ਬੀਤੀ ਰਾਤ ਤਰਨਤਾਰਨ ਦੇ ਅੱਡਾ ਬਾਜ਼ਾਰ ਵਿਖੇ ਇੱਕ ਰੈਡੀਮੇਡ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਚੋਰਾਂ ਨੇ ਦੁਕਾਨ 'ਚ ਦਾਖਲ ਹੋ ਕੇ ਗੱਲੇ ਵਿੱਚ ਪਏ ਲਗਭਗ ਸਾਢੇ ਤਿੰਨ ਲੱਖ ਰੁਪਏ ਦੀ ਨਕਦੀ ਅਤੇ ਦੁਕਾਨ ਅੰਦਰ ਪਿਆ ਕਾਫੀ ਸਮਾਨ ਚੋਰੀ ਕਰਕੇ ਲੈ ਗਏ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਬਾਜ਼ਾਰ ਦੇ ਹੋਰ ਵੀ ਦੁਕਾਨਦਾਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਬਾਜ਼ਾਰ ਵਿੱਚ ਇਹੋ ਜਿਹੀਆਂ ਚੋਰੀ ਦੀਆਂ ਵਾਰਦਾਤਾਂ ਦਿਨੋ-ਦਿਨ ਵੱਧ ਰਹੀਆਂ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਬਾਜ਼ਾਰ ਵਿੱਚ ਰਾਤ ਦੇ ਸਮੇਂ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਵੀ ਚੈੱਕ ਕੀਤੀ ਜਾ ਰਹੀ ਹੈ।
ਇਹ ਜੀ ਅੱਡਾ ਬਾਜ਼ਾਰ ਆ, ਸਿਮਰਨ ਗਾਰਮੈਂਟ ਹੈ। ਹਾਂਜੀ, ਮੈਂ ਰਾਤੀ ਗਿਆ ਅੰਮ੍ਰਿਤਸਰ ਮਾਲ ਲੈਣ ਤੇ ਫਿਰ ਮੈਂ ਜਦੋਂ ਸਵੇਰੇ ਨੌਂ ਵਜੇ ਆਣ ਕੇ ਬੂਹਾ ਖੋਲ੍ਹਿਆ ਵਾ ਤੇ ਅੰਦਰੋਂ ਦੁਕਾਨ ਸਾਰੀ ਦਾ ਵੀ ਗੱਲੇ ਗੁੱਲੇ ਟੁ- ਟੁੱਟੇ ਸੀ। ਤਿੰਨ ਲੱਖ ਰੁਪਈਆ ਪਿਆ ਸੀ ਇਹਦੇ ਵਿੱਚ ਸੈਟੀ 'ਚ, ਤੇ ਗੱਲੇ 'ਚ ਜਿੰਨੇ ਪੈਸੇ ਉਹ ਵੀ ਲੈ ਗਏ ਆ, ਸੈਟੀ ਵਾਲੇ ਪੈਸੇ ਵੀ ਲੈ ਗਏ ਆ। ਅੰਦਰੋਂ ਸਮਾਨ ਦਾ ਤੇ ਭਾਜੀ ਕੋਈ ਪਤਾ ਨਹੀਂ ਵੀ ਜਿਹੜੀ ਚੀਜ਼ ਉਹਨਾਂ ਦੇ ਹੱਥ ਆਈ ਆ, ਉਹ ਲੈ ਗਏ ਸਮਾਨ ਵੀ ਸਾਡਾ ਅੰਦਰੋਂ। ਕਮੇਟੀ ਨਹੀਂ ਭਾਜੀ ਮੇਰੀ ਇਹ ਸਾਰੀ ਚੱਲਣ ਡਈ ਆ। ਅੱਜ ਵਪਾਰੀ ਆਉਣੇ ਆ ਜੀਰੇ ਵਾਲੇ, ਉਹਨਾਂ ਨੂੰ ਪੇਮੈਂਟ ਦੇਣੀ ਹੁੰਦੀ ਆ। ਉੱਪਰ ਅਲਮਾਰੀਆਂ ਬਣਾਈਆਂ ਦੋ, ਉਹਨਾਂ ਨੂੰ ਰਾਤੀ ਮੈਂ ਕਿਹਾ ਸੀ ਪੈਸੇ ਲੈ ਜਾਓ, ਪੰਜਾਹ ਹਜ਼ਾਰ ਰੁਪਏ ਦੀਆਂ ਦੋ ਅਲਮਾਰੀਆਂ ਵਾ। ਮੇਰੀ ਸਾਰੀ ਦਾ ਕੰਮ ਉੱਪਰ ਚੱਲਣ ਡਿਆ ਨਾ, ਉਹਦੇ ਕਰਕੇ ਮੈਂ ਪੈਸੇ ਵੀ ਰੱਖੇ ਆ ਵੀ ਚਲੋ ਸਵੇਰੇ ਵਪਾਰੀਆਂ ਨੂੰ ਦੇਣੇ ਆ। ਤੇ ਅਲਮਾਰੀਆਂ ਵਾਲੇ ਰਾਤੀ ਲੇਟ ਹੋ ਗਏ, ਕਹਿੰਦੇ ਭਾਜੀ ਅਸੀਂ ਨਹੀਂ ਰਾਤੀ ਖੜਨੇ, ਸਵੇਰੇ ਲੈ ਜਾਂਗੇ ਪੈਸੇ। ਉੱਥੇ ਰੱਖੀ ਸੀ ਜੀ। ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ, ਚਲੋ ਹਾਂਜੀ, ਉਹਨਾਂ ਨੇ ਵੇਖੋ ਜੀ ਆਪਣਾ ਜੋ ਵੀ ਉਹ ਵਿਚਾਰੇ ਕ- ਵੇਖ ਗਏ ਆ, ਕਰ ਗਏ ਆ। ਕਹਿੰਦੇ ਆ ਜੀ ਹੁਣ ਗਰੀਬ ਆਦਮੀ ਆ, ਪੈਸੇ ਲੋਕਾਂ ਦੇ ਦੇਣੇ ਲੈਣੇ ਆ ਜਿਹੜੇ, ਤੇ ਅਸੀਂ ਤੇ ਅੱਗੇ ਕੰਮ ਬਦਲਿਆ, ਇੱਕ ਤੋਂ ਦੂਜਾ ਕੰਮ ਕੀਤਾ ਵਾ, ਤੇ ਹੁਣ ਪੈਸੇ ਲੋਕਾਂ ਦੇ ਹੈਗੇ ਸੀ, ਉਹ ਲੈ ਗਏ, ਬੜਾ ਮੁਸ਼ਕਲ ਜਿਹਾ ਕੰਮ ਹੋ ਜਾਂਦਾ ਵਾ।
ਇੱਥੇ ਦਿਨ ਰਾਤ ਜਿਹੜੀਆਂ ਵਾਰਦਾਤਾਂ ਵੱਧਦੀਆਂ ਜਾਂਦੀਆਂ ਪਈਆਂ ਵਾਂ। ਸ਼ਹਿਰ ਦੇ ਹਾਲਾਤ ਜਿਹੜੇ ਉਹ ਬੇਕਾਬੂ ਹੋਏ ਪਏ ਆ। ਨਹੀਂ, ਸਾਨੂੰ ਕਿਸੇ ਦੇ ਭਰੋਸਾ ਨਹੀਂ। ਵੇਖੋ ਜੀ, ਲੋਕਾਂ ਨੇ ਚੋਰੀਆਂ, ਉਹ ਪਰਸੋਂ ਚੌਥ ਵਿਚਾਰਾ ਪਿਸਤੌਲ ਨੂੰ ਉਹ ਮ- ਚੌਕੀਦਾਰ ਵਿਚਾਰਾ ਮਰ ਚੱਲਿਆ ਸੀ। ਸ਼ਹਿਰ ਦੇ ਹਾਲਾਤ ਖਰਾਬ ਹੋਏ ਆ ਤੇ ਕੋਈ ਵਾਲੀ ਵਾਰਸ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੈਗੀ। ਮੰਗ ਹੈਗੀ ਪੁਲਿਸ ਕੋਈ ਸਾਨੂੰ ਇਨਸਾਫ ਦਵਾਇਆ ਜਾਵੇ। ਕਿ- ਕਿਸੇ ਵੀ ਦੁਕਾਨਦਾਰ ਵਿਚਾਰੇ ਗਰੀਬ ਬੰਦੇ ਦਾ ਨੁਕਸਾਨ ਹੁੰਦਾ ਵਾ, ਉਹ ਕਿਹੜਾ ਅਮੀਰ ਬੰਦਾ ਵਾ, ਉਹਨੂੰ ਇਨਸਾਫ ਦਵਾਇਆ ਜਾਵੇ।
ਤੇ ਸਿਮਰਨ ਗਾਰਮੈਂਟ, ਇਹਨਾਂ ਨੇ ਸਾਨੂੰ ਸਵੇਰੇ ਕੰਪਲੇਂਟ ਦਿੱਤੀ ਆ ਕਿ ਰਾਤ ਕੋਈ ਅਣਪਛਾਤੇ ਬੰਦੇ ਜਿਹੜੇ ਇਹਨਾਂ ਦੀ ਦੁਕਾਨ 'ਚ ਛੱਤਾਂ ਰਾਹੀਂ ਜਿਹੜੇ ਇੰਟਰ ਹੋਏ ਆ, ਗੇਟ ਉਹ ਸ਼ਟਰ ਵਗੈਰਾ ਤਾਂ ਨਹੀਂ ਟੁੱਟਾ।
ਅੱਛਾ ਜੀ।
ਤੇ ਕੋਈ ਢਾਈ ਤਿੰਨ ਲੱਖ ਰੁਪਇਆ ਦੱਸ ਰਹੇ ਆ ਵੀ ਉਹਨਾਂ ਰੱਖਿਆ ਤਾਂ ਬਿਨਾਂ ਲੋਕ ਤੋਂ ਸੀ, ਇੱਕ ਗਰਾਜ ਜਿਹਾ ਵਾ ਉਹਦੇ ਵਿੱਚ ਸੀ। ਫਿਰ ਵੀ ਵੈਰੀਫਾਈ ਕਰ ਰਹੇ ਆ, ਸੀਸੀਟੀਵੀ ਫੁਟੇਜ ਦੇਖ ਰਹੇ ਆ, ਜੋ ਵੀ ਤੱਥ ਸਾਹਮਣੇ ਆਉਂਦੇ ਬਣਦੀ ਕਾਨੂੰਨੀ ਕਾਰਵਾਈ।